ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਟਾਈਮ ਖੜੇ ਹਾਂ ਜੀ ਹਰੀਕੇ ਹੈਡ ਤੇ, ਤੇ ਪਾਣੀ ਪੂਰਾ ਤੇਜ਼ ਚੱਲ ਰਿਹਾ ਵਾ ਤੇ ਇੱਥੋਂ ਦੀ ਕੀ ਸਥਿਤੀ ਆ, ਕੀ ਉੱਥੋਂ ਦਾ ਜਾਇਜ਼ਾ ਲੈਣ ਆਏ ਆ। ਤੁਹਾਨੂੰ ਦੱਸਦੇ ਆ ਕਿ ਜਿੰਨੇ ਵੀ ਸੱਜਣ ਮਿੱਤਰ ਆਪਣੇ ਨਾਲ ਜੁੜੇ ਨੇ ਤੇ ਆਪਣਾ ਮਕਸਦ ਆ ਕਿ ਤੁਹਾਨੂੰ ਸਹੀ ਜਾਣਕਾਰੀ ਦਿੱਤੀ ਜਾਵੇ। ਤੇ ਹਰੀਕੇ ਹੈਡ ਤੇ ਆਏ ਆ, ਤੁਹਾਨੂੰ ਵਿਖਾਉਣੇ ਆ ਕਿ ਇੱਥੋਂ ਦਾ ਪਾਣੀ ਦਾ ਫਲੋ ਕੀ ਆ ਤੇ ਕਿੰਨਾ ਪਾਣੀ ਚੱਲ ਰਿਹਾ ਵਾ ਤੇ ਕੀ ਸਥਿਤੀ ਆ। ਤੇ ਆਪਾਂ ਇਸ ਟਾਈਮ ਖੜੇ ਆ ਜੀ ਹਰੀਕੇ ਹੈਡ ਤੇ, 29 ਅਗਸਤ 2025 ਤੇ ਦਿਨ ਸ਼ੁੱਕਰਵਾਰ ਦੀ ਤਾਜ਼ਾ ਸਥਿਤੀ ਆ ਜੋ ਹਰੀਕੇ ਹੈਡ ਦੀ, ਉਹ ਆਪਾਂ ਦੱਸਣ ਆਏ ਆ। ਜਿਹੜੇ ਆਪਣੇ ਸੰਗੀ ਸਾਥੀ ਆ, ਸੱਜਣ ਮਿੱਤਰ ਆ, ਜਿਹੜੇ ਆਪਣੇ ਨਾਲ ਜੁੜੇ ਨੇ YouTube ਰਾਹੀਂ, ਜਿੰਨੇ ਵੀ ਸੱਜਣ ਮਿੱਤਰ, ਉਹਨਾਂ ਨੂੰ ਆਪਾਂ ਇੱਥੋਂ ਦੀ ਸਥਿਤੀ ਬਾਰੇ ਜਾਣੂ ਕਰਾਉਣ ਵਾਸਤੇ ਆਏ ਆ। ਤੇ ਇੱਥੇ ਬਹੁਤ ਲੋਕ ਖੜੇ ਨੇ ਔਰ ਜਿਹੜੇ 7-8 ਜਿਹੜੇ ਦਰ ਇਸ ਟਾਈਮ ਬੰਦ ਨੇ, ਬਾਕੀ ਸਾਰੇ ਦਰ ਚੱਲ ਰਹੇ ਤੇ ਫੁੱਲ ਪਾਣੀ ਨਾਲ ਚੱਲ ਰਹੇ ਆ। ਤੇ ਇੱਥੋਂ ਦੀ ਕੀ ਸਥਿਤੀ ਆ, ਕੀ ਕਿੰਨਾ ਪਾਣੀ ਚੱਲ ਰਿਹਾ ਵਾ, ਕਿੰਨਾ ਫਲੋ ਆ, ਕਿੰਨਾ ਪਿੱਛੇ ਡਾਊਨ ਸਟਰੀਮ ਚੱਲ ਰਿਹਾ ਵਾ, ਉਹ ਵੀ ਆਪਾਂ ਦੱਸਦੇ ਆ। ਪਿੱਛੋਂ ਕਿੰਨਾ ਪਾਣੀ ਛੱਡਿਆ ਗਿਆ ਉਹ ਵੀ ਦੱਸਦੇ ਆ। ਬਾਕੀ ਤੁਹਾਨੂੰ ਸਪੀਡ ਚੈੱਕ ਕਰਾ ਦਈਏ ਇੱਕ ਵਾਰ ਪਾਣੀ ਦੀ। ਤੇ ਪਾਣੀ ਸਪੀਡ ਵੇਖੋ, ਬਹੁਤ ਤੇਜ਼ ਪਾਣੀ ਚੱਲ ਰਿਹਾ ਵਾ। ਤੇ ਅਜੇ ਇਹ ਆ ਕਿ ਅਜੇ ਜੇ ਪਿੱਛੇ ਬਾਰਿਸ਼ ਨਾ ਹੋਵੇ ਤਾਂ ਘਟਣ ਦੇ ਆਸਾਰ ਨੇ, ਪਰ ਜੇ ਪਿੱਛੇ ਬਾਰਿਸ਼ਾਂ ਇਦਾਂ ਹੀ ਹੁੰਦੀਆਂ ਰਹੀਆਂ ਤਾਂ ਪਾਣੀ ਹੋਰ ਵਧਣ ਦੇ ਆਸਾਰ ਨੇ। ਇੱਥੇ ਆਪਣੇ ਨਾਲ ਪ੍ਰਗਟ ਸਿੰਘ ਲਹਿਰਾ ਵੀ ਮਿਲੇ ਆਪਾਂ ਨੂੰ, ਮੌਜੂਦ ਨੇ। ਇਹਨਾਂ ਨੂੰ ਪੁੱਛਦੇ ਆ ਕਿ ਕੀ ਸਥਿਤੀ ਆ। ਦੱਸੋ ਪ੍ਰਗਟ ਸਿੰਘ ਜੀ, ਤੁਸੀਂ ਇੱਥੋਂ ਆਏ ਜਾਇਜ਼ਾ ਲੈਣ, ਕੀ ਸਥਿਤੀ ਆ ਇੱਥੇ?
ਜੋ ਅੱਜ ਦੇ ਹਾਲਾਤ ਨੇ, ਜਿਉਂ ਦਾ ਤਿਉਂ ਹੀ ਇਹ ਪਾਣੀ ਜਿਹੜਾ ਬਿਆਸ ਦਰਿਆ ਦਾ ਘਟਣ ਦਾ ਨਾਂ ਨਹੀਂ ਲੈ ਰਿਹਾ।
ਹਾਂਜੀ।
ਪਿੱਛੋਂ ਜਿਹੜੀ ਸੰਭਾਵਨਾ ਆ ਰਹੀ ਸਤਲੁਜ ਦੇ ਵਿੱਚ ਪਾਣੀ ਹੋਰ ਛੱਡਿਆ ਜਾ ਰਿਹਾ। ਪਰ ਮੈਂ ਤਾਂ ਕਿਸਾਨ ਭਰਾਵਾਂ ਨੂੰ, ਆਪਣੇ ਭਾਈਚਾਰੇ ਨੂੰ ਬੇਨਤੀ ਕਰਾਂਗਾ ਵੀ ਜਿਨ੍ਹਾਂ ਦੇ ਹੈਡ ਤੋਂ ਅਗਲੇ ਪਾਸੇ ਫਿਰੋਜ਼ਪੁਰ ਤੱਕ ਸਾਡੇ ਘਰ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਅਲਰਟ ਹੋ ਕੇ ਆਪੋ ਆਪਣੇ ਘਰਾਂ ਦੇ ਵਿੱਚੋਂ ਬਾਹਰ ਇੱਕ ਵਾਰੀ ਸਾਨੂੰ ਆ ਜਾਣਾ ਚਾਹੀਦਾ, ਕਿਉਂਕਿ ਹਾਲਾਤ ਜਿਹੜੇ ਬੜੇ ਮੰਦੇ ਨਜ਼ਰ ਨੇ, ਪਿੱਛੇ ਬਾਰਿਸ਼ਾਂ ਜਿਹੜੀਆਂ ਬਹੁਤ ਹੋ ਰਹੀਆਂ ਨੇ।
ਹਾਂ ਹਾਂਜੀ, ਠੀਕ ਆ। ਹਾਂਜੀ, ਪਾਣੀ ਤਾਂ ਹੋਰ ਵੀ ਕਹਿੰਦੇ ਵਧਣ ਦਾ, ਪਿੱਛੋਂ ਜਿਹੜਾ ਪੌਂਗ ਡੈਮ ਤੋਂ ਕੱਲ ਛੱਡਿਆ ਗਿਆ, ਉਹ ਕਹਿੰਦੇ 72 ਘੰਟੇ ਬਾਅਦ ਪਾਣੀ ਆਉਣਾ।
ਬਿਲਕੁਲ, ਜਿਹੜੀ ਛੱਡਿਆ ਗਿਆ ਪਾਣੀ ਉਹ 72 ਘੰਟੇ ਸਥਿਤੀ ਹੈ, ਮੇਰਾ ਖਿਆਲ ਹੈ ਵੀ 24 ਘੰਟੇ ਤੇ ਛੱਡੇ ਨੂੰ ਹੋ ਗਏ ਨੇ।
ਹਾਂਜੀ ਹਾਂਜੀ।
ਉਹ ਪਾਣੀ ਜਿਹੜਾ ਹੋਰ ਅਜੇ ਵਧਣ ਦੀ ਸੰਭਾਵਨਾ ਹੈਗੀ ਏ।
ਹੂੰ।
ਬਾਕੀ ਸਾਡੇ ਜਿਹੜੇ ਕਿਸਾਨ ਭਾਈਚਾਰਾ ਆਪ ਬੰਨਾਂ ਦੇ ਉੱਤੇ ਮਿੱਟੀ ਪਾ ਕੇ, ਤੋੜੇ ਲਾ ਕੇ ਆਪਦੇ ਇੰਤਜ਼ਾਮ ਆਪ ਕਰਨ ਡਿਆ।
ਹਾਂਜੀ
ਪਰ ਮੈਂ ਸਰਕਾਰ ਨੂੰ ਬੇਨਤੀ ਕਰਦਾ, ਜਿਹੜੀ ਸਰਕਾਰ ਦੀ ਡਿਊਟੀ ਬਣਦੀ ਏ, ਜੋ ਰਾਹਤ ਸਮੱਗਰੀ ਦੇਣੀ ਹੈ, ਜੋ ਸਿਸਟਮ ਦੇਣਾ ਹੈ, ਜਿਹੜੇ ਸਾਡਾ ਅੱਜ ਭਾਈ ਵਿੱਚ ਬੈਠੇ ਨੇ ਉਹਨਾਂ ਨੂੰ ਕੱਢਣ ਵਾਸਤੇ ਵੀ, ਉਹਨਾਂ ਦੇ ਰਾਸ਼ਨ ਪਹੁੰਚਾਉਣ ਵਾਸਤੇ ਵੀ ਤੇ ਬੰਨਾਂ ਦਾ ਵੀ ਪੁਖਤਾ ਪ੍ਰਬੰਧ ਕਰਨ ਵਾਸਤੇ ਸਰਕਾਰ ਨੂੰ ਬੇਨਤੀ ਕਰਦਾ।
ਹਾਂਜੀ ਹਾਂਜੀ ਹਾਂਜੀ। ਤੇ ਪ੍ਰਗਟ ਸਿੰਘ, ਇਹ ਨਹੀਂ ਲੱਗਦਾ ਵੀ 1947 ਤੋਂ ਲੈ ਕੇ ਹੁਣ ਤੱਕ ਆਪਣੀਆਂ ਗਲੀਆਂ ਨਾਲੀਆਂ ਨਹੀਂ ਬਣੀਆਂ, ਤੇ ਇਹ ਆਪਣਾ ਹਰ ਸਾਲ ਮਤਲਬ ਇੱਕ ਦੋ ਸਾਲਾਂ ਬਾਅਦ ਇਹ ਕੋਈ ਨਾ ਕੋਈ ਹੜ੍ਹ ਆਇਆ ਰਹਿੰਦਾ ਹੈ, ਤੇ ਇਹਦਾ ਕੋਈ ਪੱਕਾ ਪੁਖਤਾ ਪ੍ਰਬੰਧ ਕਰ ਦੇਣਾ ਚਾਹੀਦਾ ਹੈ।
ਜੇ ਸਰਕਾਰਾਂ ਚਾਹਣ ਤੇ ਕੀ ਨਹੀਂ ਕਰ ਸਕਦੀਆਂ।
ਹਾਂਜੀ।
ਗਲੀਆਂ ਨਾਲੀਆਂ ਤਾਂ ਸਨ 47 ਤੋਂ ਲੈ ਕੇ 70 75 ਸਾਲ ਸਾਨੂੰ ਯਾਦ ਹੋ ਗਏ ਹੋਇਆਂ ਨੂੰ, ਉਹ ਬਣੀ ਜਾਂਦੀਆਂ, ਢਹੀ ਜਾਂਦੀਆਂ।
ਹਾਂਜੀ
ਪਰ ਜਿਹੜਾ ਇਹ ਮੇਨ ਦਰਿਆ ਦੀ ਸਥਿਤੀ, ਜੇ ਕਿਤੇ ਇਹਨੂੰ 10 ਕਿੱਲੇ ਚੌੜਾ ਰੱਖ ਕੇ ਡੂੰਘਾ ਕਰਕੇ ਦੋਵੇਂ ਪਾਸੇ ਚੰਗੀਆਂ ਕੰਕਰੀਟ ਦੀਆਂ ਕੰਧਾਂ ਬਣ ਜਾਣ, ਤੇ ਜਿਹੜਾ ਇੰਨਾ ਸਾਡਾ ਹਜ਼ਾਰਾਂ ਏਕੜ ਫਸਲ ਤਬਾਹ ਹੁੰਦੀ ਏ, ਖਰਾਬਿਆਂ ਦਾ ਰੌਲਾ ਪੈਂਦਾ, ਕਈ ਕੁਝ ਹੁੰਦਾ, ਤੇ ਸਰਕਾਰ ਇੱਕ ਵਾਰੀ ਇਹ ਕੰਮ ਕਰ ਦੇਵੇ ਤੇ ਸਾਡੇ ਸਦਾ ਵਾਸਤੇ ਇਹ ਗੱਲ ਜਿਹੜੀ ਸਾਡੀ ਬਣੀ ਰਹਿ ਜਾਏਗੀ।
ਹਾਂਜੀ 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 ਜੀ। ਹਾਂਜੀ
ਪਰ ਸਰਕਾਰਾਂ ਦੀ ਸਮਝ ਨਹੀਂ ਆਉਂਦੀ ਵੀ ਜਾਂ ਤਾਂ ਸਰਕਾਰਾਂ ਦੀ ਮਨਸ਼ਾ ਖਰਾਬ ਏ, ਜੇ ਕਿਤੇ ਕਿਸਾਨ ਵਿੱਚੋਂ ਰੇਤ ਕੱਢਦਾ, ਜ਼ਮੀਨ ਸਾਡੀ ਏ, ਉਹ ਤੇ ਪਰਚਾ ਪਾਇਆ ਜਾਂਦਾ।
ਹਾਂਜੀ ਹਾਂਜੀ ਹਾਂਜੀ। ਹਾਂ, ਸਹੀ ਗੱਲ ਆ, ਪਰਚਾ ਪਾਇਆ ਜਾਂਦਾ।
ਤੇ ਜੇ ਕੋਈ ਐਮਐਲਏ ਮੰਤਰੀ ਚਾਹੁੰਦਾ ਤੇ ਉਹ ਜੋ ਮਰਜ਼ੀ ਕਰੀ ਜਾਵੇ।
ਤੇ ਬੜੀ ਸਾਡੀ ਇੱਕ ਗੰਭੀਰ ਸਥਿਤੀ ਬਣੀ ਹੋਈ ਆ, ਪਰ ਜਿੰਨਾ ਚਿਰ ਸਾਡੀਆਂ ਰਜਿਸਟਰੀ ਵਾਲੀਆਂ ਜ਼ਮੀਨਾਂ, ਸਾਨੂੰ ਕੋਈ ਹੱਕ ਨਹੀਂਗਾ।
ਹਾਂ ਹਾਂਜੀ, ਮਾਰ ਕਿਸਾਨ ਨੂੰ ਹੀ ਆ।
ਸਾਡੇ ਤੇ ਪਰਚੇ ਮਾਰ ਸਾਰੀ ਜੋ ਵੀ ਪੈਂਦੀ ਸਾਨੂੰ ਇਹ ਦੁੱਖਾਂ ਦਾ ਪਾਣੀ ਮਿਲਦਾ ਜਦੋਂ ਵੀ ਮਿਲਦਾ।
ਹਾਂ,
ਉਵੇਂ ਤਾਂ ਸਾਰੇ ਚਾਹਵਾਨ, ਹਰਿਆਣਾ ਵਾ ਮੈਨੂੰ ਦੇ ਦਿਓ, ਗੁਜਰਾਤ ਵਾ ਮੈਨੂੰ ਦੇ ਦਿਓ, ਪਰ ਜਿਹੜੀ ਇਹ ਅੱਜ ਦੀ ਕਹਾਣੀ ਪਾਣੀ ਦੀ ਵੀਰੋ ਪੰਜਾਬ ਵਾਸਤੇ ਬਹੁਤ ਮਾੜੀ ਹੈ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਹੈ, ਸਹੀ ਗੱਲ। ਨਹੀਂ, ਹੁਣ ਜਿਵੇਂ ਪਾਣੀ ਆਪਣੇ ਕੋਲ ਵਾਧੂ, ਹੁਣ ਕਿਉਂ ਨਹੀਂ ਲੈਣ ਆਉਂਦੇ?
ਹੁਣ ਅਸੀਂ ਤਾਂ ਲਲਕਾਰਦੇ ਪਏ ਆ ਵੀ ਲੈ ਲਓ, ਜੇ ਤੁਹਾਡਾ ਬਣਦਾ ਹੱਕ ਤੁਸੀਂ ਵੀ ਹੱਕ ਜਮਾਉਂਦੇ ਤਾਂ ਲੈ ਕੇ ਲੈ ਲਓ, ਸਾਨੂੰ ਕੋਈ ਇਤਰਾਜ਼ ਨਹੀਂਗਾ।
ਹਾਂ ਹਾਂ, ਹਾਂਜੀ,
ਪਰ ਜਦੋਂ ਜ਼ਿਆਦਾ ਆ ਜਾਂਦਾ ਉਹ ਪੰਜਾਬ ਵੱਲ ਨੂੰ ਸਾਰਾ ਮੂੰਹ ਖੋਲ੍ਹਿਆ ਜਾਂਦਾ।
ਸਹੀ ਗੱਲ ਹੈ, ਸਹੀ ਗੱਲ ਹੈ।
ਅੱਜ ਸਾਡੇ ਪੰਜਾਬ ਦੀ ਸਥਿਤੀ ਜਿਹੜੀ ਸਾਰੇ ਵਰਲਡ ਦੇ ਵਿੱਚ ਪਤਾ ਲੱਗਣ ਡਿਆ ਕੀ ਬਣੀ ਪਈ।
ਹੂੰ, ਹਾਂਜੀ। ਉਹ ਬਾਕੀ ਇਹ ਨਾ ਵੀ ਜਿਵੇਂ ਹੁਣ ਡੈਮ ਵੀ ਆਪਣੇ ਸਿਰ ਤੇ ਪੰਜਾਬ ਤੇ ਬਣਾਏ ਗਏ ਨੇ, ਤੇ ਉਹ ਮੰਨ ਲਓ ਪੰਜਾਬ ਨੂੰ ਉਹਨਾਂ ਫਾਇਦਾ ਥੋੜੀ ਹੈ ਡੈਮਾਂ ਦਾ, ਨੁਕਸਾਨ ਹੀ ਹਰ ਸਾਲ ਆਪਾਂ ਝੱਲਦੇ ਆ।
ਬਿਲਕੁਲ ਜੀ ਬਿਲਕੁਲ, ਸਾਨੂੰ ਨੁਕਸਾਨ ਹੀ ਨੁਕਸਾਨ ਏ, ਕੋਈ ਸਾਨੂੰ ਇਸ ਦਾ ਕੋਈ 1% ਵੀ ਫਾਇਦਾ ਨਹੀਂ ਹੈਗਾ ਪੰਜਾਬ ਨੂੰ।
ਹਾਂ, ਹਾਂਜੀ ਹਾਂਜੀ ਹਾਂਜੀ।
ਪਰ ਪੰਜਾਬ ਨੂੰ ਤਾਂ ਡੋਬਣ ਵਾਸਤੇ ਹੀ ਆ ਡੈਮ ਬਣਿਆ, ਜੋ ਮਰਜ਼ੀ ਬਣ, ਜੋ BBM ਦੀ ਉੱਥੇ ਫੋਰਸ ਲਾਈ ਗਈ, ਜੋ ਸਾਡੇ ਤੋਂ ਹੱਕ ਖੋਹੇ ਗਏ ਆ।
ਹੂੰ, ਹਾਂਜੀ, ਹਾਂ।
ਪਰ ਸਾਨੂੰ ਤਾਂ ਲੱਗਦਾ ਵਾ ਜਿਵੇਂ ਸਾਡੇ ਨਾਲ ਕੋਈ ਧੱਕਾ ਹੀ ਕੀਤਾ ਜਾ ਰਿਹਾ।
ਆ ਮਤਰੇਈ ਮਾਂ ਵਾਲਾ ਹੀ ਇਹ।
ਤਰੇਈ ਮਾਂ ਨਾਲ ਸੂਖ ਏ, ਕਦੇ ਅਸੀਂ ਆਪਦੀ ਸੁਰਤ ਸੰਭਾਲ ਦੇ ਵਿੱਚ ਮਹੀਨਾ ਮਹੀਨਾ 20-20 ਦਿਨ ਦਰਿਆ ਵਗਦੇ ਨਹੀਂ ਵੇਖੇ।
ਹੂੰ ਹੂੰ, ਹਾਂਜੀ, ਹਾਂ,
ਅਜੇ 23 ਵਾਲੀ ਜਿਹੜੀ ਮਾਰ ਪਈ ਹੈ ਜੀ, ਉਹ ਨਹੀਂ ਕੰਮ ਸੂਤ ਆਇਆ।
ਨਹੀਂ ਆਇਆ ਸੂਤ,
ਕਈਆਂ ਕਿਸਾਨਾਂ ਤੋਂ ਅਜੇ ਤੱਕ ਜ਼ਮੀਨਾਂ ਨਹੀਂ ਬਣੀਆਂ ਸੀ, ਜ਼ਮੀਨਾਂ ਸਭ ਪੱਟੀਆਂ ਖਗੀਆਂ ਗਈਆਂ, ਫਸਲ ਤਾਂ ਹੋਣੀ ਕੀ, ਬਰਬਾਦ ਹੋਈ ਹੋਈ।
ਨਹੀਂ ਬਣੀਆਂ, ਪੈਲੀਆਂ ਨਹੀਂ ਬਣੀਆਂ।
ਤੇ ਜਿਹੜੀ ਸਰਕਾਰ ਸਾਨੂੰ 23 ਦੇ ਵਿੱਚ ਆਂਹਦੀ ਸੀ ਆਂਡੇ ਦੇ ਪੈਸੇ ਦੇ ਦਿਆਂਗੇ, ਮੁਰਗੀ ਦੇ ਦੇ ਦਿਆਂਗੇ, ਬੱਕਰੀ ਦੇ ਦੇ ਦਿਆਂਗੇ, ਪਰ ਮੈਨੂੰ ਕੋਈ ਉਸ ਉਮੀਦ ਤੇ ਸਰਕਾਰ ਖਰੀ ਨਹੀਂ ਉਤਰੀ।
ਹਾਂਜੀ ਹਾਂਜੀ, ਹਾਂ, ਮੁਰਗੀਆਂ ਦੇ ਸਹੀ ਗੱਲ। ਹੂੰ, ਹਾਂਜੀ
ਪਰ ਅੱਜ ਸਰਕਾਰ ਨੂੰ ਆਹਨੇ ਕੋਈ ਵਿਸ਼ੇਸ਼ ਪੈਕੇਜ ਦੇਵੇ।
ਹਾਂਜੀ,
ਮੁੱਖ ਮੰਤਰੀ ਸਾਹਿਬ ਆਏ ਨੇ, ਕਹਿ ਕੇ ਤੁਹਾਨੂੰ ਜਹਾਜ਼ ਦੇ ਚੱਲੇ ਆ, ਪਰ ਅਸੀਂ ਉਹ ਜਹਾਜ਼ ਨੂੰ ਕੀ ਕਰਨਾ ਹੈ?
ਹਾਂ। ਉਹ ਲੋਲੀਪੌਪ ਹੀ ਆ ਜਹਾਜ਼ ਤਾਂ।
ਉਹ ਤਾਂ ਇੱਕ ਲੋਲੀਪੌਪ ਵਾਲੀ ਗੱਲ ਆ। ਪਰ ਜੋ ਲੋਕ ਝਾਕ ਰੱਖਦੇ ਸੀ ਮੁੱਖ ਮੰਤਰੀ ਸਾਹਿਬ ਦੌਰੇ ਤੇ ਆਏ ਨੇ, ਕੋਈ ਵਿਸ਼ੇਸ਼ ਪੈਕੇਜ ਦੇਣਗੇ, ਘਰ ਢਹਿ ਗਏ ਨੇ, ਕੋਈ ਗਿਰਦਾਵਰੀ ਕਰਾ ਕੇ ਉਹਨਾਂ ਦੇ ਪੈਸੇ ਆਉਣਗੇ, ਕੋਈ ਕਿਸਾਨਾਂ ਨੂੰ ਜਿਹੜਾ ਮੁਆਵਜ਼ਾ ਖਰਾਬਾ ਦਿੱਤਾ ਜਾਏਗਾ।
ਹਾਂਜੀ, ਹਾਂ,
ਮੁੱਖ ਮੰਤਰੀ ਸਾਹਿਬ ਇਹ ਕੰਮ ਕਰੋ।
ਹੂੰ ਹੂੰ,
ਪਰ ਬਾਕੀ ਇਹ ਜਹਾਜ਼ ਵਾਲੀ ਜਿਹੜੀ ਗੱਲ ਉਹ ਸਾਨੂੰ ਕੋਈ ਝੂਠੀ, ਉਹ ਕੋਈ ਗੱਲ ਨਹੀਂ ਏਡੀ ਵਧੀਆ ਲੱਗਦੀ ਪਈ।
ਉਹ ਤਾਂ ਝੂਠ ਹੀ ਹੈ ਜੀ। ਹੂੰ, ਹਾਂਜੀ। ਹੁਣ ਇਹ ਹੈ ਨਾ, ਵੇਖੋ, ਮਤਲਬ ਜਿਵੇਂ ਉਹਨੇ ਕਹਿ ਤਾ ਨਾ ਵੀ ਜਹਾਜ਼ ਮਤਲਬ ਦੇਤਾ ਸੀ ਆਪਦਾ ਲੋਕਾਂ ਨੂੰ, ਜਹਾਜ਼ ਤਾਂ ਚਲਾਉਣਾ ਹੁੰਦਾ ਫੌਜ ਨੇ। ਮੰਨ ਲਓ ਜਦੋਂ ਆਪਣੇ ਜਹਾਜ਼ ਦੀ ਹੈਲੀਕਾਪਟਰ ਦੀ ਲੋੜ ਪਊਗੀ, ਫੌਜ ਆਊਗੀ, ਫੌਜ ਹੈਲੀਕਾਪਟਰ ਲੈ ਕੇ ਆਊਗੀ, ਉਹ ਰਾਹਤ ਦੀ ਸਮੱਗਰੀ ਵੰਡੂਗੀ ਤੇ ਲੋਕਾਂ ਨੂੰ ਰੈਸਕਿਊ ਵੀ ਕਰੂਗੀ, ਹਨਾ। ਚਲੋ ਇਹ ਤਾਂ ਇੱਕ ਜੁਮਲਾ ਹੀ ਹੈ, ਜਿਵੇਂ ਪਹਿਲਾਂ ਝੂਠ ਉਹਨਾਂ ਮਾਰੇ, ਇਹ ਵੀ ਝੂਠ ਮਾਰੀ ਜਾਂਦੇ ਆ। ਤੇ ਬਾਕੀ ਪਾਣੀ ਦੀ ਸਥਿਤੀ ਇਸ ਟਾਈਮ ਇਹ ਆ ਜੀ, 2.75 ਲੱਖ ਕਿਊਸਿਕ ਪਾਣੀ ਜਿਹੜਾ ਇੱਥੇ ਚੱਲ ਰਿਹਾ ਵਾ, ਵੀ 2,80,000 ਕੁ ਹਜ਼ਾਰ ਦੇ ਕਰੀਬ ਚੱਲ ਰਿਹਾ ਵਾ ਕਿਊਸਿਕ ਪਾਣੀ ਕਹਿੰਦੇ ਛੱਡਿਆ ਵਾ। ਤੇ ਜਿਹੜਾ ਡਾਊਨ ਸਟਰੀਮ ਚੱਲ ਰਿਹਾ ਵਾ, ਇਹ ਚੱਲ ਰਿਹਾ ਵਾ 260 63 ਲੱਖ ਕਿਊਸਿਕ ਪਾਣੀ ਜਿਹੜਾ ਚੱਲ ਰਿਹਾ ਵਾ। ਬਾਕੀ ਜਿਹੜੀਆਂ ਨਾਲ ਫੀਡਰ, ਰਾਜਸਥਾਨ ਫੀਡਰ ਆ ਜਾਂ ਪੰਜਾਬ ਫੀਡਰ ਨਹਿਰਾਂ ਨੇ, ਉਹਨਾਂ ਚੱਲ ਰਿਹਾ ਵਾ। ਤੇ ਪਿੱਛੋਂ ਅਜੇ ਕਹਿੰਦੇ ਕਿ ਜਿਹੜਾ ਕੱਲ ਪੌਂਗ ਡੈਮ ਤੋਂ 1,10,000 ਕਿਊਸਿਕ ਪਾਣੀ ਛੱਡਿਆ ਗਿਆ ਜੀ, ਤੇ ਉਹ ਜਿਹੜਾ ਕਹਿੰਦੇ ਕਿ ਉਹਨਾਂ 72 ਘੰਟੇ ਦੇ ਵਿੱਚ ਵਿੱਚ ਇੱਥੇ ਪਾਣੀ ਦੀ ਜਿਹੜੀ ਉਹ ਆਮਦ ਹੁੰਦੀ ਆ। ਤੇ ਬਾਕੀ 24 ਕਿ ਜਿਵੇਂ ਵੀਰ ਪ੍ਰਗਟ ਦੱਸ ਰਿਹਾ ਕਿ 24 ਘੰਟੇ ਤਾਂ ਹੋ ਵੀ ਗਏ ਨੇ ਤੇ ਪਾਣੀ ਅੱਗੇ ਨਾਲੋਂ ਤੇਜ਼ ਵੀ ਕਾਫੀ ਹੋਇਆ ਵਾ, ਤੇ 24 ਘੰਟੇ ਤੱਕ ਹੋਰ ਵਧਣ ਦੇ ਆਸਾਰ ਨੇ। ਤੇ ਬਾਕੀ ਇਹ ਵੀ ਜਿਵੇਂ ਬਿਆਸ, ਸਤਲੁਜ ਰਾਵੀ, ਘੱਗਰ, ਇਹ ਸਾਰੇ ਦਰਿਆ ਇਸ ਟਾਈਮ ਪੂਰੀ ਮਾਰ ਕਰ ਰਹੇ ਨੇ, ਚੜ੍ਹਦੇ ਪੰਜਾਬ ਵੱਲ ਵੀ ਤੇ ਲਹਿੰਦੇ ਪੰਜਾਬ ਵੱਲ ਵੀ। ਉਧਰ ਵੀ ਸਾਡੇ ਪੰਜਾਬੀ ਭਰਾ ਨੇ, ਉਹਨਾਂ ਦਾ ਵੀ ਨੁਕਸਾਨ ਹੋ ਰਿਹਾ ਹੈ ਤੇ ਚੜ੍ਹਦੇ ਪੰਜਾਬ ਵੱਲ ਵੀ ਫੁੱਲ ਨੁਕਸਾਨ ਹੋ ਰਿਹਾ ਹੈ। ਤੇ ਜਿੰਨੇ ਵੀ ਆਪਣੇ ਲੋਕ ਹੜ੍ਹ ਪ੍ਰਭਾਵਿਤ ਵੀਰ ਜਾਂ ਜਿਹੜੀਆਂ ਨੀਵੀਆਂ ਜਗ੍ਹਾ ਤੇ ਬੈਠੇ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਉੱਠ ਕੇ ਉੱਚੀ ਜਗ੍ਹਾ ਤੇ ਹੋ ਜਾਓ, ਉੱਚੇ ਟਿਕਾਣੇ ਆਪਣੇ ਕਰ ਲਓ, ਕਿਉਂਕਿ ਇਹ ਪਾਣੀ ਦਾ ਕੋਈ ਪਤਾ ਨਹੀਂ ਗਾ। ਜਿਵੇਂ ਕਿ ਹੁਣ ਪੌਂਗ ਡੈਮ ਤੋਂ ਛੱਡ ਦਿੱਤਾ ਗਿਆ, ਹੁਣ ਦਿਨੇ ਪਤਾ ਲੱਗਾ ਕਿ ਭਾਖੜਾ ਡੈਮ ਤੋਂ ਹੋਰ ਪਾਣੀ ਛੱਡਿਆ ਗਿਆ। ਇਹ ਜਿਹੜੇ ਡੈਮ ਆ ਪੰਜਾਬ ਦੇ ਸਿਰ ਤੇ ਬਣਾਏ ਗਏ ਨੇ, ਸਿਰਫ ਇਹ ਪੰਜਾਬ ਨੂੰ ਡੋਬਣ ਲਈ ਬਣਾਏ ਗਏ ਤੇ ਨੁਕਸਾਨ ਬਹੁਤ ਇਹਨਾਂ ਦਾ ਡੈਮ ਦਾ ਹਰ ਸਾਲ ਆਉਂਦਾ ਵਾ। ਡੈਮ ਦਾ ਨੁਕਸਾਨ ਹਰ ਸਾਲ, ਡੈਮਾਂ ਦਾ ਨੁਕਸਾਨ ਪੰਜਾਬ ਨੂੰ ਝੱਲਣਾ ਪੈਂਦਾ ਵਾ। ਤੇ ਬਾਕੀ ਜਿੰਨੇ ਵੀ ਜਿਹੜੇ ਵੀਰ ਵੀਡੀਓ ਵੇਖ ਰਹੇ ਨੇ, ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਇਹ ਜਿਹੜੀ ਅੱਜ ਤਾਜ਼ਾ ਹਾਲਾਤ ਸੀਗੇ 29 ਅਗਸਤ 2025, ਦਿਨ ਸ਼ੁੱਕਰਵਾਰ ਦੇ ਆ ਜੀ। ਤੇ ਪਾਣੀ ਦੀ ਸਥਿਤੀ ਤੁਹਾਨੂੰ ਵਿਖਾਉਣੇ, ਪਾਣੀ ਫੁੱਲ ਤੇਜ਼ ਆ। ਤੇ ਇਸ ਟਾਈਮ ਕਹਿੰਦੇ ਕਿ ਸੁਲਤਾਨਪੁਰ, ਤਰਨਤਾਰਨ ਤੇ ਕਪੂਰਥਲਾ ਦੇ ਜਿਹੜੇ ਕਈ ਪਿੰਡ ਨੇ ਜਿਹੜੇ ਇਸ ਪਾਣੀ ਦੀ ਮਾਰ ਹੇਠ ਆਏ ਪਏ ਨੇ ਤੇ ਲੋਕਾਂ ਦੇ ਘਰ ਡੁੱਬ ਗਏ ਨੇ, ਪਸ਼ੂ ਰੁੜ ਗਏ ਨੇ ਤੇ ਖਾਣ ਪੀਣ ਨੂੰ ਪਾਣੀ, ਜਿਹੜੇ ਪੀਣ ਨੂੰ ਪਾਣੀ ਨਹੀਂ ਮਿਲ ਰਿਹਾ। ਪਾਣੀ ਇੱਧਰ ਵੇਖੋ। ਇਹ ਦਰ ਜਿਹੜੇ ਚੱਕੇ ਹੋਏ ਨੇ। ਬਾਕੀ ਇਹ ਸਥਿਤੀ ਆ ਜੀ, ਇਸ ਟਾਈਮ ਹਰੀਕੇ ਹੈਡ ਤੇ ਖੜੇ ਆ ਤੇ ਬਾਕੀ ਵਾਹਿਗੁਰੂ ਸੁੱਖ ਰੱਖੇ ਤੇ ਆਸ ਕਰਦੇ ਆ, ਮਹਾਰਾਜ ਅੱਗੇ ਅਰਦਾਸ ਕਰਦੇ ਆ ਕਿ ਵਾਹਿਗੁਰੂ ਇਹ ਜੇ ਪਿੱਛੇ ਜੇ ਮੀਂਹ ਪੈ ਰਹੇ ਨੇ, ਇਹਨਾਂ ਨੂੰ ਹੋਰ ਨਾ ਮੀਂਹ ਪਵੇ ਤਾਂ ਇਹ ਲੋਕਾਂ ਦਾ ਭਲਾ ਹੋਊਗਾ। ਤੇ ਜੇ ਵੱਧ ਤੋਂ ਵੱਧ ਮੀਂਹ ਬਾਰਿਸ਼ਾਂ ਇਦਾਂ ਹੀ ਹੁੰਦੀਆਂ ਰਹੀਆਂ ਤਾਂ ਪਾਣੀ ਹੋਰ ਵਧਣ ਦੇ ਆਸਾਰ ਨੇ ਤੇ ਹੜ੍ਹ ਹੋਰ ਵੀ ਇਲਾਕਿਆਂ ਨੂੰ ਪ੍ਰਭਾਵਿਤ ਕਰਨਗੇ। ਤੇ ਵਾਹਿਗੁਰੂ ਅੱਗੇ ਇਹ ਅਰਦਾਸ ਕਿ ਆਪਣੇ ਪੰਜਾਬ ਦਾ, ਆਪਣੇ ਲੋਕਾਂ ਦਾ ਭਲਾ ਕਰਨ, ਲੋਕਾਂ ਤੇ ਮਿਹਰ ਭਰਿਆ ਹੱਥ ਰੱਖਣ ਜੀ। ਤੇ ਇਹ ਸੀ ਅੱਜ ਆਪਣਾ ਹਰੀਕਾ ਹੈਡ ਤੋਂ ਲਾਈਵ। ਫਿਰ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।